ਅੱਜ ਇੱਕ ਵਾਰੀ ਫੇਰ ਤੋਂ ayurvedic ਸਰਬ ਰੋਗ ਪਹੁੰਚੇ ਆ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਕਸਰ ਇਹਨਾਂ ਕੋਲ ਆਉਂਦੇ ਆ ਤਾਂ ਤੁਸੀਂ ਵੀਡੀਓਜ਼ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਕਿਉਂਕਿ ਇਹਨਾਂ ਦੀ ਗੱਲਾਂ ਤੁਹਾਨੂੰ ਵਧੀਆ ਵੀ ਲੱਗਦੀਆਂ, ਤੁਹਾਨੂੰ ਲੱਗਦਾ ਵੀ ਇਹ ਜਿਹੜੀਆਂ ਗੱਲਾਂ ਕਰ ਰਹੇ ਆ ਕਿਤੇ ਨਾ ਕਿਤੇ ਤੁਹਾਡੇ ਰਿਲੇਟਡ ਆ। ਤਾਂ ਹੁਣ ਗੱਲਬਾਤ ਕਰਨ ਵਾਸਤੇ ਇੱਕ ਵਾਰੀ ਫੇਰ ਤੋਂ ਪਹੁੰਚੇ ਆ। ਹੁਣ ਗੱਲਬਾਤ ਵੱਖ-ਵੱਖ ਰੋਗਾਂ ਤੇ ਕਰਾਂਗੇ, ਪੁੱਛਾਂਗੇ ਵੀ ਅਸਲ ਦੇ ਵਿੱਚ ਜਿਹੜੇ ਰੋਗ ਅੱਜ ਕੱਲ੍ਹ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ ਉਹ ਕਿਉਂ ਹੋ ਰਹੇ ਆ ਅਤੇ ਉਸ ਦਾ ਇਲਾਜ ਜਿਹੜਾ ਉਹ ਕੀ ਹੈ ਅਤੇ ਕਿਸ ਤਰੀਕੇ ਨਾਲ ਇਹ ਇਲਾਜ ਕਰ ਸਕਦੇ ਆ। ਤਾਂ ਵੈਦ ਬਲਬੀਰ ਸਿੰਘ ਮੇਰੇ ਨਾਲ ਮੌਜੂਦ ਹੈ ਅਤੇ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਸ਼ੁਰੂਆਤ ਦੇ ਵਿੱਚ ਹੀ ਦਿਖਾਵਾਂਗੇ। ਸਭ ਤੋਂ ਵੱਡੀ ਗੱਲ ਤਾਂ ਵੀ ਜਿਹੜੀ ਅੱਜ ਤੱਕ ਇਹਨਾਂ ਨੇ ਕੈਮਰੇ ਤੇ ਨਹੀਂ ਦਿਖਾਈ, ਵੀ ਕਿੱਦਾਂ ਲੋਕਾਂ ਨੂੰ ਜਿਵੇਂ ਬੈਕ ਪੇਨ ਹੁੰਦੀ ਹੈ, ਸਰਵਾਈਕਲ ਪੇਨ ਹੁੰਦੀ ਹੈ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਪੇਨਸ ਹੁੰਦੀਆਂ, ਕਈ ਵਾਰੀ ਵਿਅਕਤੀਆਂ ਦੇ ਜਿਹੜੇ ਆ ਹੱਥ ਨਹੀਂ ਚੱਲਦੇ ਹੁੰਦੇ, ਉਹਨਾਂ ਨੂੰ ਇਹ ਕਿਸ ਪ੍ਰਕਾਰ ਨਾਲ ਠੀਕ ਕਰਦੇ ਆ। ਪਹਿਲਾਂ ਤੁਹਾਨੂੰ ਉਹ ਤਸਵੀਰਾਂ ਦਿਖਾਉਂਦੇ ਆ ਅਤੇ ਹੁਣ ਵੈਦ ਬਲਬੀਰ ਸਿੰਘ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ, ਪੁੱਛਦੇ ਆ ਵੀ ਐਤਕੀ ਕੀ ਨਵਾਂ, ਕੀ ਲੋਕਾਂ ਨੂੰ ਤੁਸੀਂ ਜਾਣਕਾਰੀ ਦਿਵੋਗੇ। ਪਹਿਲਾਂ ਤੁਹਾਡਾ ਡੇਲੀ ਪੋਸਟ ਤੇ ਬਹੁਤ ਬਹੁਤ ਸਵਾਗਤ ਕਰਦੇ ਆ ਜੀ।
ayurvedic ਸਰਬ ਰੋਗ ਵੱਲੋਂ Daily Post Punjabi ਦੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤੇ ਅੱਜ ਪਹੁੰਚੇ ਆ, ਸਭ ਤੋਂ ਪਹਿਲੀ ਗੱਲ ਤਾਂ ਅੱਜ ਨਵੀਂ ਚੀਜ਼ ਤੁਸੀਂ ਦਿਖਾ ਦਿੱਤੀ, ਅੱਜ ਤੱਕ ਕੈਮਰੇ ਤੇ ਕਦੇ ਦਿਖਾਇਆ ਨਹੀਂ। ਤਾਂ ਇਹ ਦੱਸ ਦਿਓ ਵੀ ਜਿਹੜੇ ਪੇਸ਼ੈਂਟਸ ਦੇਖ ਰਹੇ ਆ, ਜਿਹੜੇ ਲੋਕ ਦੇਖ ਰਹੇ ਆ, ਉਹਨਾਂ ਦਾ ਕਿਸ ਤਰੀਕੇ ਨਾਲ ਫਾਇਦਾ ਹੋ ਸਕਦਾ ਹੈ ਅਤੇ ਇਹ ਕੀ ਤੁਹਾਡੇ ਕੋਲ ਨਵੀਂ ਟ੍ਰਿਕ ਆਈ ਹੈ, ਇਹ ਇਹਨੂੰ ਕਹਿੰਦੇ ਕੀ ਹੈ ਅਤੇ ਕਿਸ ਤਰੀਕੇ ਨਾਲ ਤੁਸੀਂ ਇਹ ਇਲਾਜ ਕਰਦੇ ਹੋ ਅਤੇ ਕਿਸ ਕਿਸ ਪ੍ਰਕਾਰ ਕਿਸ ਕਿਸ ਬਿਮਾਰੀ ਦਾ ਇਲਾਜ ਹੁੰਦਾ?
ਇਹਦੇ ਨਾਲ ਜਿਵੇਂ ਸਰਵਾਈਕਲ ਹੋ ਗਿਆ, ਮਾਈਗ੍ਰੇਨ ਹੋ ਗਿਆ, ਬੈਕ ਪੇਨ ਹੋ ਗਈ, ਨੀ ਪੇਨ ਹੋ ਗਏ, ਇਹ ਸਾਰਿਆਂ ਦਾ ਇਲਾਜ ਜਿਹੜਾ ਅਸੀਂ ਇਹ ਤਕਰੀਬਨ ਉੱਨੀ ਸੌ ਪਚਾਨਵੇਂ ਛਿਆਨਵੇਂ ਤੋਂ ਕਰਦੇ ਆ ਰਹੇ ਹਾਂ ਇਹ ਇਸ ਥੈਰੇਪੀ ਨਾਲ ਹੀ।
ਹੂੰ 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 ਇਹ ਅੱਗੇ ਪਹਿਲਾਂ ਲੁਕੋ ਕੇ ਕਿਉਂ ਰੱਖੀ ਹੋਈ ਸੀ, ਦਿਖਾਈ ਕਿਉਂ ਨਹੀਂ ਸੀ ਕਦੇ?
ਇਹ ਇਹ ਇਸ ਕਰਕੇ ਆ ਨਾ ਵੀ ਕਈ ਵਾਰੀ ਕੁਛ ਪੁਆਇੰਟ ਇਹੋ ਜਿਹੇ ਨੇ ਵੀ ਜਿਹੜਾ ਅਣਜਾਣ ਬੰਦਾ ਲਾਵੇ ਤਾਂ ਬੰਦਾ ਨੀਮ ਬੇਹੋਸ਼ੀ 'ਚ ਚਲਾ ਜਾਂਦਾ, ਇਸ ਕਰਕੇ ਅਸੀਂ ਦਿਖਾਉਂਦੇ ਨਹੀਂ ਹੈਗੇ ਉਹ।
ਅੱਛਾ, ਮਤਲਬ ਇਹ ਬਹੁਤ ਧਿਆਨ ਨਾਲ ਰੱਖਣਾ ਪੈਂਦਾ ਹੈ, ਤਾਂ ਹੀ ਤਾਂ ਹੀ ਤੁਸੀਂ ਦਿਖਾਉਂਦੇ ਨਹੀਂ ਸੀ।
ਧਿਆਨ ਨਾਲ ਲਾਉਣ ਵਾਲੇ ਪੁਆਇੰਟ ਹੁੰਦੇ ਨੇ। ਜੀ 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 ਜੀ।
ਤੇ ਮੈਨੂੰ ਹੁਣ ਇਹ ਵੀ ਗੱਲ ਦੱਸੋ, ਜੇ ਕੋਈ ਇਲਾਜ ਇਸ ਪ੍ਰਕਾਰ, ਕਿਉਂਕਿ ਸਰਵਾਈਕਲ ਜਿਹੜਾ ਘਰ ਘਰ ਪਹੁੰਚ ਗਿਆ, ਜਿਹੜਾ ਮਾਈਗ੍ਰੇਨ ਹੈ ਉਹ ਘਰ ਘਰ ਪਹੁੰਚ ਗਿਆ, ਸਿਰ ਦਾ ਦਰਦ, ਬਾਹਾਂ ਦਾ ਦਰਦ ਹੁਣ ਘਰ ਘਰ ਪਹੁੰਚ ਚੁੱਕਾ ਹੈ, ਵੀ ਤੁਹਾਡੇ ਕੋਲ ਕਿਸ ਸਮੇਂ ਆ ਸਕਦਾ ਹੈ ਇਲਾਜ ਕਰਾਉਣ, ਵੀ ਤੁਸੀਂ ਕਰੋਗੇ, ਇਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ।
ਐਤਵਾਰ ਛੱਡ ਕੇ ਜਦੋਂ ਮਰਜ਼ੀ ਆ ਜਾਓ, ਸਵੇਰੇ ਨੌ ਤੋਂ ਸ਼ਾਮੀ ਸੱਤ ਵਜੇ ਤੱਕ ਸਾਡੀ ਰੂਟੀਨ ਆ ਇਹ।
ਹੂੰ
ਕੋਈ ਲੰਚ ਟਾਈਮ ਨਹੀਂ, ਕੋਈ ਬਰੰਚ ਟਾਈਮ ਨਹੀਂ ਸਾਡਾ, ਜਦੋਂ ਮਰਜ਼ੀ ਆਓ।
ਅੱਛਾ। ਹੂੰ
ਸਰਵਾਈਕਲ ਦਾ ਤਾਂ ਸਿਰਫ ਕੰਮ ਹੀ ਦੋ ਮਿੰਟ ਦਾ, ਤੁਹਾਡੇ ਸਾਹਮਣੇ ਆ ਦੇਖੋ ਕਿੱਦਾਂ ਦੋ ਦੋ ਮਿੰਟ ਦੇ ਵਿੱਚ ਹੀ ਬੰਦੇ ਜਾਂਦੇ ਆ।
ਮਤਲਬ ਸਰਵਾਈਕਲ ਜਿਹਨੀ ਇੰਨੀ ਲੋਕਾਂ ਨੂੰ ਪਰੇਸ਼ਾਨ ਕਰਦੀ ਹੈ, ਇੰਨਾ ਕੁਝ ਹੁੰਦਾ, ਤੁਸੀਂ ਕਹਿੰਦੇ ਹੋ ਸਿਰਫ ਦੋ ਮਿੰਟ ਸਾਨੂੰ ਦਿਓ, ਤੁਹਾਡੇ ਜਿਹੜਾ ਇਲਾਜ ਆ ਅਸੀਂ ਐਂ ਕਰ ਦੇਣਾ ਨਾ।
ਹੂੰ ਦੋ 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 ਮਿੰਟ, ਬਿਲਕੁਲ ਬਿਲਕੁਲ, ਦੋ ਮਿੰਟ 'ਚ ਹੀ ਠੀਕ ਹੋ ਜਾਂਦਾ।
ਤੇ ਚਲੋ ਉਹ ਤਾਂ ਅਸੀਂ ਪੇਸ਼ੈਂਟਸ ਨਾਲ ਗੱਲ ਕਰ ਲਈ, ਵੈਸੇ ਤੁਹਾਡੀ ਗੱਲ ਅਸੀਂ ਐ ਮੰਨੀ ਨਹੀਂ ਸੀ, ਬਟ ਪੇਸ਼ੈਂਟਸ ਨਾਲ ਗੱਲ ਕਰ ਲਈ ਤਾਂ ਸਾਨੂੰ ਯਕੀਨ ਹੋ ਗਿਆ।
ਠੀਕ
ਹੁਣ ਅਸੀਂ ਬਾਕੀਆਂ ਦੀ ਗੱਲ ਕਰਦੇ ਹਾਂ, ਜਿਵੇਂ ਤੁਹਾਡੇ ਕੋਲ ਅਕਸਰ ਆਉਂਦੇ ਆ, ਤੁਸੀਂ ਬਿਮਾਰੀਆਂ ਬਾਰੇ ਵੀ ਦੱਸਦੇ ਹੋ, ਇਲਾਜ ਬਾਰੇ ਵੀ ਦੱਸਦੇ ਹੋ, ਤਾਂ ਮੈਂ ਸਿੱਧੇ ਤੌਰ ਤੇ ਆ ਜਾਂਦਾ ਵੀ ਹਰ ਗੱਲ ਦੀ ਜੇ ਕਹਿੰਦੇ ਨੇ ਵੀ ਇੱਕ ਵਿਅਕਤੀ ਜੇ ਪੂਰੀ ਤਰੀਕੇ ਨਾਲ ਸਹੀ ਹੈ, ਹੈਲਦੀ ਹੈ, ਤਾਂ ਉਹਦਾ ਪੇਟ ਹੈਲਦੀ ਹੋਣਾ ਚਾਹੀਦਾ।
ਜੀ।
ਹੁਣ ਪੇਟ ਕਿਸ ਤਰੀਕੇ ਨਾਲ ਹੈਲਦੀ ਰਵੇ?
ਬਿਲਕੁਲ।
ਕਿਉਂਕਿ ਸਾਡਾ ਖਾਣ ਪਾਣ ਸਹੀ ਨਹੀਂ ਹੈਗਾ, ਬੰਦਾ ਘਰੋਂ ਬਾਹਰ ਨਿਕਲਦਾ ਤੇ ਉਹਨੂੰ ਐਂ ਹੀ ਹੁੰਦਾ ਵੀ ਹਾਂ ਕੋਈ ਨਾ ਕੋਈ ਖਾ ਲਵੇ, ਕੋਈ ਮਸਾਲੇ ਵਾਲੀ ਚੀਜ਼ ਖਾ ਲਏ, ਕੋਈ ਚਟਕੋਰਾ ਮਨ ਕਰਨ ਲੱਗ ਜਾਂਦਾ, ਕੋਈ ਖੱਟੀ ਚੀਜ਼ ਖਾ ਲਏ, ਬੜੇ ਦੇ ਮਨ ਕਰਦੇ ਆ। ਉਹ ਤੋਂ ਕਿੱਦਾਂ ਬਚਾਅ ਕੀਤਾ ਜਾ ਸਕਦਾ ਅਤੇ ਪੇਟ ਨੂੰ ਕਿੱਦਾਂ ਸਵਸਥ ਰੱਖਿਆ ਜਾ ਸਕਦਾ?
ਦੇਖੋ, ਪੇਟ ਤੇ ਗੱਲ ਇਹ ਆ ਵੀ ਪੁਰਾਣੀ ਸਾਡੀਆਂ ਖੁਰਾਕਾਂ ਖਤਮ ਹੋ ਗਈਆਂ, ਨਵੇਂ ਨਵੇਂ ਅਸੀਂ ਜਿਹੜਾ ਖਾਣਾ ਬਣਾ ਲਿਆ, ਇਹਦੇ ਕਰਕੇ ਸਾਨੂੰ ਪ੍ਰੋਬਲਮ ਆ ਰਹੀ ਆ, ਉਹ ਸਾਡੇ ਲਾਇਕ ਦਾ ਨਹੀਂ ਹੈਗਾ।
ਹੂੰ ਹੂੰ
ਔਰ ਦੂਸਰੀ ਗੱਲ ਇਹ ਆ ਵੀ ਜਿਹੜੇ ਬਾਹਰਲੇ ਖਾਣੇ ਨੇ ਉਹ ਬਹੁਤ ਬੈਟਰ ਨੇ। ਜਿਵੇਂ ਤੁਸੀਂ ਇੱਥੇ ਪੀਜ਼ਾ ਖਾਓਗੇ ਤੇ ਬਾਹਰਲੇ ਖਾਓਗੇ, ਉਹਨਾਂ 'ਚ ਵੀ ਬਹੁਤ ਫਰਕ ਆ। ਅਸੀਂ ਨਕਲ ਜ਼ਰੂਰ ਕਰਦੇ ਹਾਂ ਪਰ ਅਕਲ ਨਹੀਂ ਵਰਤਦੇ।
ਅਕਲ ਨਹੀਂ ਵਰਤਦੇ।
ਇਹ ਸਾਰੇ ਇਹਨਾਂ ਨੇ ਜੋ ਪੀਜ਼ਾ ਬਰਗਰ ਜਿੰਨੇ ਵੀ ਬਣਾਉਂਦੇ ਆ, ਇਹ ਇਹਨਾਂ ਨੇ ਅਕਲ ਤੋਂ ਬਗੈਰ ਹੀ ਬਣਾਏ ਹੋਏ ਨੇ। ਬਾਹਰ ਵਾਲਿਆਂ ਦਾ ਫਿਰ ਵੀ ਠੀਕ ਹੋਊਗਾ, ਆਪਣੇ ਵਾਲਿਆਂ ਦੇ ਬਹੁਤ ਜ਼ਿਆਦਾ ਖਰਾਬ ਨੇ, ਬਹੁਤ ਜ਼ਿਆਦਾ ਤੇਜ਼ ਮਸਾਲੇ ਪਾਉਂਦੇ ਨੇ, ਐਸਿਡਿਟੀ ਬਹੁਤ ਜ਼ਿਆਦਾ ਬਣਾਉਂਦੇ ਨੇ ਤੇ ਅੰਦਰ ਖਰਾਬ ਕਰਦੇ ਆ ਪੇਟ ਇਹ।
ਹੂੰ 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 ਹੂੰ
ਪੁਰਾਣੀਆਂ ਖੁਰਾਕਾਂ ਆਪਣੇ ਕੋਲੇ ਹੈ ਨਹੀਂ, ਠੀਕ ਹੈ।
ਹੂੰ
ਤੇ ਅੱਗੇ ਪਹਿਲਾਂ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਤਕਰੀਬਨ ਤਕਰੀਬਨ ਐਲੋਵੇਰਾ ਨੂੰ ਘਰੇ ਵਰਤਦੇ ਸੀ।
ਬਿਲਕੁਲ ਸਹੀ ਗੱਲ।
ਐਲੋਵੇਰਾ ਦਾ ਅਚਾਰ ਬਣਾਉਂਦੇ ਸੀ, ਕੋਈ ਕੁਛ ਕਰਦੇ ਸੀ, ਉਹ ਵਰਤ ਲੈਂਦੇ ਸੀ।
ਅਚਾਰ ਬਣਾਉਂਦੇ। ਹੂੰ ਹੂੰ ਹੂੰ
ਕੋਈ ਨਹੀਂ ਬਣਾਉਂਦਾ ਕਿਉਂਕਿ ਖਾਧਾ ਨਹੀਂ ਜਾਂਦਾ, ਨਵੀਂ ਪਨੀਰੀ ਨੂੰ ਤਾਂ ਟੇਸਟ ਹੀ ਨਹੀਂ ਚੰਗਾ ਲੱਗਦਾ।
ਹੂੰ ਹੂੰ
ਤੁਸੀਂ ਸਾਡੇ ਕੋਲ ਦੇਖੋਗੇ ਐਲੋਵੇਰਾ ਤੁਸੀਂ ਖਾਓਗੇ, ਤੁਸੀਂ ਸੋਚ ਹੀ ਨਹੀਂ ਸਕਣਾ ਕਿ ਇਹ ਐਲੋਵੇਰਾ ਹੈ ਹੀ ਨਹੀਂ।
ਅੱਛਾ, ਦਿਖਾਓ ਇੱਕ ਵਾਰੀ, ਦਰਸ਼ਕਾਂ ਨੂੰ ਪਤਾ ਲੱਗੇ।
ਇਦਾਂ ਦਾ ਐਲੋਵੇਰਾ ਬਣਾ ਕੇ ਦਿਖਾਉਂਦੇ ਹਾਂ।
ਅੱਛਾ, ਇਹ ਐਲੋਵੇਰਾ ਬਣਾਇਆ ਹੈ, ਇਹ ਜੈਲੀ ਜਿਹੀ ਲੱਗਦੀ ਹੈ।
ਇਹ ਐਲੋਵੇਰਾ
ਤੇ ਆ ਚਲੋ ਔਨ ਕੈਮਰਾ ਅਸੀਂ ਵੀ ਖਾ ਕੇ ਦੇਖ ਲੈਂਦੇ ਆ, ਪਤਾ ਲੱਗ ਜੂ।
ਦੇਖੋ ਖਾ ਕੇ।
ਕਹਿੰਦੇ ਵੀ ਐਲੋਵੇਰਾ ਦਾ ਪਤਾ ਹੀ ਨਹੀਂ ਲੱਗਦਾ ਵੀ ਐਲੋਵੇਰਾ ਬਣਾਇਆ ਕੀ ਬਣਾਇਆ। ਹੂੰ ਬੜਾ
ਔਲੇ ਦੇ ਮੁਰੱਬੇ ਵਰਗਾ ਟੇਸਟ ਆਉਂਦਾ।
ਬਿਲਕੁਲ ਔਲੇ ਵਰਗਾ ਹੀ, ਜਿਵੇਂ ਔਲੇ ਦੇ ਮੁਰੱਬੇ ਵਰਗਾ ਟੇਸਟ ਹੈ।
ਹਾਂ,
ਚੀਨੀ ਚੁੰਨੀ ਤਾਂ ਵੀ ਪਾਈ ਇਹਦੇ ਵਿੱਚ? ਕਿਉਂਕਿ ਚੀਨੀ ਵੀ ਕਹਿੰਦੇ ਵੀ ਬੜੀ ਨੁਕਸਾਨਦਾਇਕ ਹੈ ਅੱਜ ਕੱਲ੍ਹ।
ਨਹੀਂ, ਚੀਨੀ ਤਾਂ ਅਸੀਂ ਆਯੁਰਵੈਦ ਵਿੱਚ ਵਰਤਦੇ ਹੀ ਨਹੀਂ ਹੈਗੇ, ਲੋਕਾਂ ਦੀ ਬੰਦ ਕਰਾਉਂਦੇ ਆ। ਇਹਦੇ 'ਚ ਪਿਓਰ ਦੇਸੀ ਖੰਡ ਵਰਤਦੇ ਹਾਂ ਅਸੀਂ।
ਅੱਛਾ।
ਦੇਸੀ ਖੰਡ ਵਰਤ ਕੇ ਇਹਨੂੰ ਤਕਰੀਬਨ ਚਾਲੀ ਦਿਨ ਅਸੀਂ ਧਰਤੀ ਦੇ ਵਿੱਚ ਦੱਬ ਕੇ ਰੱਖਦੇ ਹਾਂ, ਫਿਰ ਇਹਦੇ 'ਚ ਮਸਾਲੇ ਪੈਂਦੇ ਆ ਬਾਹਰ ਕੱਢ ਕੇ, ਤੇ ਫਿਰ ਬਣਦਾ।
ਹੂੰ
ਹੁਣ ਦੇਖੋ ਇਹਦਾ ਤੁਸੀਂ ਟੇਸਟ, ਇਹਨੇ ਖਰਾਬ ਨਹੀਂ ਹੋਣਾ।
ਅੱਛਾ।
ਹੁਣ ਇਹ ਕੰਮ ਦੇਖੋ ਕੀ ਕਰਦਾ, ਪੇਟ ਇਹਨੇ ਸਾਫ਼ ਕਰਨਾ, ਗੈਸ ਇਹਨੇ ਨਹੀਂ ਬਣਨ ਦੇਣੀ, ਜੋੜਾਂ ਦੇ ਦਰਦ ਇਹਨੇ ਨਹੀਂ ਹੋਣ ਦੇਣੇ, ਜੋੜਾਂ ਦੇ ਦਰਦਾਂ ਦੇ ਕੰਮ ਕਰਦਾ।
ਹੂੰ ਹੂੰ ਅੱਛਾ। ਹੂੰ ਹੂੰ
ਐਂਟੀਆਕਸੀਡੈਂਟ ਵੀ ਹੈਗਾ ਇਹ, ਐਂਟੀ ਇਨਫਲੇਮੇਸ਼ਨ, ਸੋਜ ਇਹਨੇ ਨਹੀਂ ਰਹਿਣ ਦੇਣੀ।
ਹੂੰ
ਇੱਕੋ ਹੀ ਇੱਕ ਸਾਡਾ ਐਲੋਵੇਰਾ ਹੀ ਇਹੋ ਜਿਹਾ ਜਿਹੜਾ ਇੰਨੇ ਕੰਮ ਕਰ ਜਾਂਦਾ, ਉਹ ਅਸੀਂ ਆਪਣੀ ਖੁਰਾਕ ਦੇ ਵਿੱਚੋਂ ਬਾਹਰ ਕੱਢਤਾ।
ਹੂੰ
ਕਿਉਂਕਿ ਜਿਹੜੇ ਐਲੋਵੇਰਾ ਦੀਆਂ ਬੋਤਲਾਂ ਆਉਂਦੀਆਂ ਨੇ ਪੀਣ ਵਾਲੀਆਂ, ਉਹ ਤਾਂ ਜਦੋਂ ਇਹਦਾ ਕੱਟਦੇ ਹਾਂ ਅਸੀਂ, ਪਾਣੀ ਜਿਹੜਾ ਨਿਕਲਦਾ ਵੇਸਟ ਹੁੰਦਾ ਹੈ। ਉਹੀ ਬੋਤਲਾਂ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲੀ ਜਾਂਦੀਆਂ ਨੇ ਪਾਣੀ ਦੀਆਂ।
ਅੱਛਾ। ਹੂੰ।
ਮਤਲਬ ਜਿਹੜਾ ਐਲੋਵੇਰਾ ਕੰਮ ਦਾ ਨਹੀਂ ਹੁੰਦਾ, ਉਹਦੀਆਂ ਬੋਤਲਾਂ ਤੁਸੀਂ ਕਹਿ ਰਹੇ ਬਣਾ ਕੇ ਉਹ ਵੇਚਦੇ।
ਬਿਲਕੁਲ, ਉਹਦੀਆਂ ਉਹਦੀਆਂ ਬੋਤਲਾਂ ਪਾਣੀ ਦੀਆਂ ਵਿਕੀ ਜਾਂਦੀਆਂ ਨੇ। ਜਿਹੜਾ ਮੇਨ ਪਲਪ ਹੈਗਾ ਉਹ ਕੋਈ ਦਿੰਦਾ ਹੀ ਨਹੀਂ ਹੈ।
ਹੂੰ ਅੱਛਾ,
ਕੰਮ ਸਾਰਾ ਪਲਪ ਦਾ ਹੀ ਆ।
ਪਲਪ ਦਾ ਹੀ ਕੰਮ ਹੁੰਦਾ। ਜਿਵੇਂ ਅਸੀਂ ਜੂਸ ਵੀ ਬਾਜ਼ਾਰੋਂ ਪੀਂਦੇ ਆ, ਪਲਪ ਕੱਢ ਦਿੰਦੇ ਆ ਤੇ ਵਿੱਚ ਮਤਲਬ ਫਾਈਬਰ ਹੀ ਮੇਨ ਕੱਢ ਦਿੰਦੇ ਆ, ਫਾਈਬਰ ਕੱਢ ਦਿੰਦੇ।
ਬਿਲਕੁਲ, ਫਾਈਬਰ ਕੱਢ ਦਿੰਦੇ ਨੇ। ਬਿਲਕੁਲ
ਤੁਸੀਂ ਉਹੀ ਕਹਿ ਰਹੇ ਵੀ ਐਲੋਵੇਰਾ ਜਿਹੜਾ ਸਾਨੂੰ ਮਿਲ ਰਿਹਾ, ਜਿਹੜਾ ਜੂਸ ਅਸੀਂ ਪੀਂਦੇ ਪਏ ਆ, ਉਹ ਇੰਨਾ ਲਾਹੇਵੰਦ ਨਹੀਂ ਹੈਗਾ।
ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਪਾਣੀ ਦੇ ਵਿੱਚੋਂ ਫਿਲਟਰ ਕਰ ਦਿੱਤਾ, ਪਾਣੀ ਦੇ ਸਾਰੇ ਤੱਤ ਬਾਹਰ ਕੱਢ ਤੇ ਪਾਣੀ ਕੀ ਰਹਿ ਗਿਆ? ਸੇਮ ਉਹੀ ਕੁਛ ਇਹਦੇ ਵਿੱਚ ਕਰਦੇ ਨੇ ਲੋਕ। ਬੋਤਲਾਂ ਐਲੋਵੇਰਾ ਦੀਆਂ ਵੇਚੀ ਜਾਂਦੇ ਨੇ, ਉਹ ਕੰਮ ਨਹੀਂ ਕਰਦਾ, ਕਰ ਵੀ ਨਹੀਂ ਸਕਦਾ।
ਅੱਛਾ।
ਆ ਖਾ ਕੇ ਦੇਖੋ, ਤੁਹਾਨੂੰ ਪਤਾ ਲੱਗੂ।
ਹੂੰ
ਦੋ ਦਿਨ ਖਾਓਗੇ, ਤੁਹਾਨੂੰ ਦੋ ਦਿਨ ਚ ਪੇਟ ਸਾਫ਼ ਹੋ ਜਾਊਗਾ, ਸਰੀਰ ਹੀ ਹਲਕਾ ਹੋ ਜਾਂਦਾ।
ਅੱਛਾ, ਦੋ ਦਿਨਾਂ ਦੇ ਵਿੱਚ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਇਹਦੇ ਨਾਲ ਦੋ ਦਿਨ ਚ ਹੀ ਫਰਕ ਪੈ ਜਾਏਗਾ।
ਤੇ ਐਲੋਵੇਰਾ ਗੱਲ ਹੈ ਵਾ, ਹੁਣ ਲੋਕਾਂ ਦੇ ਘਰਾਂ ਦੇ ਵਿੱਚ ਵੀ ਲੋਕੀ ਉਗਾਉਂਦੇ ਨੇ ਬੜੇ, ਇਹ ਗੱਲ ਹੈ ਉਗਾ ਲੈਂਦੇ ਆ, ਯੂਜ਼ ਖਾਧਾ ਹੀ ਨਹੀਂ ਜਾਂਦਾ, ਯੂਜ਼ ਹੀ ਨਹੀਂ ਕਰਦੇ,
ਪਰ ਉਹਦਾ ਟੇਸਟ ਨਹੀਂ ਨਾ, ਖਾਧਾ ਨਹੀਂ ਜਾਂਦਾ। ਹਾਂ, ਨਵੀਂ ਜਿਹੜੀ ਜੀ ਪਨੀਰੀ ਆ ਗਿਆ, ਉਹਨੂੰ ਤਾਂ ਮਾੜਾ ਜਿਹਾ ਦਿਓ ਮੂੰਹ ਤੇ, ਉਹ ਵੋਮਟਿੰਗ ਕਰ ਦਿੰਦੇ ਆ,
ਵੋਮਟਿੰਗ ਕਰਦੇ। ਮਤਲਬ ਤੁਸੀਂ ਇਸ ਤਰੀਕੇ ਨਾਲ ਬਣਾਇਆ ਵੀ ਇਹਦੇ ਫਾਇਦੇ ਵੀ ਰਹਿਣ
ਨਹੀਂ ਖਾ ਸਕਦੇ। ਹਾਂ, ਤੇ ਖਾਣ 'ਚ ਵੀ ਟੇਸਟੀ ਆ। ਬੱਚਿਆਂ ਤੋਂ ਬਚਾ ਕੇ ਰੱਖਣਾ ਪੈਂਦਾ, ਕਈ ਵਾਰੀ ਬੱਚੇ ਕੌਲੀ ਕੌਲੀ ਖਾ ਜਾਂਦੇ ਆ।
ਤੇ ਕੋਲੀ ਕੋਲੀ ਖਾਇਆ ਵੀ ਮਾੜਾ ਨਹੀਂ, ਜੇ ਕੋਲੀ ਕੋਲੀ ਵੀ ਬੰਦਾ ਖਾਇਆ ਨੁਕਸਾਨ ਤਾਂ ਕੋਈ ਹੈ ਨਹੀਂ।
ਕੋਈ ਨੁਕਸਾਨ ਨਹੀਂ ਇਹਦਾ, ਨੁਕਸਾਨ ਤਾਂ ਕੋਈ ਨਹੀਂ, ਨੁਕਸਾਨ ਕੋਈ ਨਹੀਂ ਇਹਦਾ।
ਤੇ ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਇਹ ਇੱਕ ਇਹ ਅਸਲ ਦੇ ਵਿੱਚ ਦਵਾਈ ਹੈ, ਇਹਦੇ ਬੜੇ ਬੜੇ ਇਹਦੇ ਨਾਲ ਇਲਾਜ ਹੋ ਸਕਦੇ।
ਬਿਲਕੁਲ ਬਿਲਕੁਲ ਦਵਾਈ ਹੈ, ਬਿਲਕੁਲ। ਬਹੁਤ ਤੁਸੀਂ ਨੈਟ ਤੇ ਸਰਚ ਮਾਰੋਗੇ, ਐਲੋਵੇਰਾ ਦੇ ਤਾਂ ਫਾਇਦੇ ਹੀ ਫਾਇਦੇ ਨੇ, ਨੁਕਸਾਨ ਕੋਈ ਵੀ ਨਹੀਂ ਹੈਗਾ।
ਹੂੰ ਇਹ ਤੁਸੀਂ ਤੁਹਾਡੇ ਦਿਮਾਗ 'ਚ ਕਿੱਦਾਂ ਆਏ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਸ ਨੂੰ ਬਣਾ ਸਕਦੇ?
ਨਹੀਂ, ਜਿਵੇਂ ਅਸੀਂ ਜੋੜਾਂ ਦੇ ਦਰਦਾਂ ਦਾ ਕਰਦੇ ਹਾਂ ਇਲਾਜ, ਜੋੜਾਂ ਦੇ ਦਰਦਾਂ ਦੇ ਵਿੱਚ ਐਲੋਵੇਰਾ ਦੀ ਬਹੁਤ ਜ਼ਰੂਰਤ ਹੁੰਦੀ ਆ।
ਅੱਛਾ,
ਪਰ ਜਦੋਂ ਅਸੀਂ ਐਲੋਵੇਰਾ ਨੂੰ ਉਹਨਾਂ ਨੂੰ ਯੂਜ਼ ਕਰਨ ਵਾਸਤੇ ਦਿੰਦੇ, ਉਹ ਖਾਂਦੇ ਨਹੀਂ, ਉਹ ਨਹੀਂ ਖਾਤੇ ਖਾਧਾ ਜਾਂਦਾ, ਨਹੀਂ ਸਾਤੋਂ ਖਾਧਾ ਜਾਂਦਾ।
ਖਾਂਦੇ ਨੀ।
ਫਿਰ ਮੈਂ ਕਿਹਾ ਵੀ ਮੈਂ ਇਹਦਾ ਆਹੀ ਹੱਲ ਕਰਦੇ ਆ।